ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਸਤਨਾਮ ਜਲਾਲਪੁਰ, ਹਲਕਾ ਬਲਾਚੌਰ ਤੋਂ ਜ਼ਿਲ੍ਹਾ ਪ੍ਰਧਾਨ ਔਰ ਚੇਅਰਮੈਨ ਡਿਸਟ੍ਰਿਕਟ ਪਲੈਨਿੰਗ ਬੋਰਡ ਸ਼ਹੀਦ ਭਗਤ ਸਿੰਘ ਨਗਰ। ਸਾਥੀਓ, ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਕਾਨੂੰਨ ਪਾਸ ਕੀਤਾ ਸੀ ਸਾਡੀ ਕੈਬਨਿਟ ਨੇ, ਵਿਧਾਨ ਸਭਾ 'ਚ ਹੋਇਆ ਸੀਗਾ, ਉਹ ਗਵਰਨਰ ਸਾਹਿਬ ਬਹੁਤ ਦੇਰ ਤੋਂ ਰੋਕ ਕੇ ਬੈਠੇ ਸੀਗੇ ਕਿ ਇੱਕ ਵਿਧਾਇਕ ਇੱਕ ਪੈਨਸ਼ਨ ਵਾਲਾ, ਤੇ ਉਹ ਉਹਨਾਂ ਨੇ ਹੁਣ ਪਾਸ ਕਰ ਦਿੱਤਾ ਜਦੋਂ ਸੁਪਰੀਮ ਕੋਰਟ ਤੋਂ ਅਹ, ਸਰਕਾਰ ਨੇ ਇੰਸਟਰਕਸ਼ਨ ਦਿੱਤੀਆਂ ਤੇ ਉਹ ਪਾਸ ਹੋ ਗਿਆ। ਸੋ ਇੱਕ ਉਹ ਅਹ, ਕਾਨੂੰਨ ਪਾਸ ਹੋਇਆ ਹੈ, ਜਿਹੜਾ ਅੱਜ ਤੱਕ ਕਦੇ ਸਰਕਾਰਾਂ ਨੇ ਕਹਿੰਦੀਆਂ ਰਹੀਆਂ, ਲੇਕਿਨ ਕਿਸੇ ਨੇ ਹਿੰਮਤ ਨਹੀਂ ਕੀਤੀ, ਲੇਕਿਨ ਉਹ ਭਗਵੰਤ ਮਾਨ ਜੀ ਦੀ ਸਰਕਾਰ ਹੈ ਜਿਹਨੇ ਇਹ ਕਾਨੂੰਨ ਲਾਗੂ ਜਿਹੜਾ ਹੋ ਗਿਆ। ਦੂਸਰੀ ਬੇਨਤੀ ਕਿ ਦੇਖੋ, ਸਰਕਾਰ ਨੇ ਹੁਣ ਪੰਜਾਬ ਸਰਕਾਰ ਆ- ਤੁਹਾਡੇ ਦੁਆਰ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਹੈ ਕਿ ਤੁਸੀਂ ਘਰ ਤੋਂ ਬੈਠੇ ਫੋਨ ਮਿਲਾਓ ਔਰ ਤੁਹਾਡੇ ਜਿਹੜੇ ਕੰਮ ਹੈ ਘਰ ਹੋਣਗੇ। ਇੱਕ ਤਾਂ ਇਹਦੇ ਨਾਲ ਟਾਈਮ ਬਚੇਗਾ ਔਰ ਇੱਕ ਜਿਹੜੀ ਕਰਪਸ਼ਨ ਹੈ ਉਹਨੂੰ ਬਹੁਤ ਜ਼ਿਆਦਾ ਅ, ਨੱਥ ਪਏਗੀ ਔਰ ਤੀਸਰਾ ਲੋਕਾਂ ਨੂੰ ਆਪਣੇ ਕੰਮ ਕਰਾਉਣ ਲਈ ਬਾਰ-ਬਾਰ ਜਿਹੜੇ ਦਫ਼ਤਰਾਂ 'ਚ ਚੱਕਰ ਨਹੀਂ ਲਾਣੇ ਪੈਣਗੇ। ਮੇਰਾ ਖਿਆਲ ਹੈ ਇਹ ਜਿਹੜਾ ਕਦਮ ਹੈ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਲੋਕਾਂ ਨੂੰ, ਚਾਹੇ ਉਹ ਕਿਸੇ ਵਰਗ ਦੇ ਵੀ ਹੋਣ, ਚਾਹੇ ਨੌਕਰੀ ਪੇਸ਼ੇ ਵਾਲੇ ਹੋਣ, ਉਹਨਾਂ ਨੂੰ ਆਪਣੀ ਨੌਕਰੀ ਲੈ- ਛੁੱਟੀ ਲੈਣ ਦੀ ਲੋੜ ਨਹੀਂ ਹੈ ਤੇ ਉਹਨਾਂ ਨੂੰ ਕਿਤੇ ਫਾਲਤੂ ਖਰਚ ਕਰਨ ਦੀ ਲੋੜ ਨਹੀਂ ਹੈ। ਆਪਣੇ ਆਪ ਜਿਹੜੇ ਅਹ, ਮੁਲਾਜ਼ਮ ਹੈ ਉਹ ਤੁਹਾਡੇ ਘਰ ਆਣਗੇ, ਘਰ ਆ ਕੇ ਤੁਹਾਡੇ ਕੋਲ ਤੁਹਾਡੇ ਕੋਲ ਟਾਈਮ ਲੈ ਕੇ, ਜਿਸ ਤਰ੍ਹਾਂ ਕਿਹਾ ਗਿਆ, ਉਹ ਕੰਮ ਸ਼ੁਰੂ ਹੋ ਜਾਏਗਾ ਔਰ ਇਹਦੇ ਨਾਲ ਲੋਕਾਂ ਦਾ ਜਿੱਥੇ ਟਾਈਮ ਬਚੇਗਾ, ਉੱਥੇ ਦਫ਼ਤਰਾਂ ਦੀ ਖੱਜਲ ਖੁਆਰੀ ਬਚੇਗੀ, ਉੱਥੇ ਕਰਪਸ਼ਨ ਨੂੰ ਨੱਥ ਪਏਗੀ। ਅੱਜ ਜਿੱਦਾਂ ਇੱਕ ਪ੍ਰੋਗਰਾਮ ਰੱਖਿਆ ਗਿਆ ਕਿ ਸਾਰੇ ਪੰਜਾਬ ਦੇ ਵਿੱਚ ਸਾਰੀਆਂ ਤਹਿਸੀਲਾਂ ਦੇ ਵਿੱਚ ਜਿਹਦੇ ਵੀ ਪੁਰਾਣੇ ਇੰਤਕਾਲ ਪੈਂਡਿੰਗ ਪਏ ਹੈ, ਜਿਹੜੇ ਕਿਸੇ ਨਾ ਕਿਸੇ ਵਜ੍ਹਾ ਨਾਲ ਰੁਕੇ ਹੋਏ ਸੀਗੇ, ਅੱਜ ਸ਼ਨੀਵਾਰ ਨੂੰ ਉਹ ਲੋਕ ਆਪਣੇ ਕੰਮ ਜਿਹੜੇ ਹੈ ਉਹ ਜਾ ਕੇ ਦਫ਼ਤਰ ਦੇ ਵਿੱਚ ਕਰਾ ਸਕਦੇ ਆ। ਸੋ ਪੂਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਚੱਲ ਰਹੀ ਹੈ। ਜਿਹੜੇ ਕਿਸੇ ਦੇ ਦੋ, ਚਾਰ, ਛੇ ਮਹੀਨੇ ਜਾਂ ਕਈ ਸਾਲਾਂ ਤੋਂ ਵੀ ਰੁਕੇ ਹੋਏ ਜਿਹੜੇ ਇੰਤਕਾਲ ਹੈ, ਉਹ ਅੱਜ ਸਰਕਾਰ ਜਿਹੜੀ ਹੈ ਉਹਨਾਂ ਦੇ ਸਪੈਸ਼ਲ ਇੰਸਟਰਕਸ਼ਨ ਹੈਗੀਆਂ ਕਿ ਸਾਰੇ ਦਫ਼ਤਰਾਂ 'ਚ ਜਾਓ ਔਰ ਉਹ ਜਿਹੜਾ ਕੰਮ ਕਰਾਓ। ਸੋ ਕਹਿਣ ਤੋਂ ਭਾਵ ਇਹ ਹੈ ਕਿ ਸਾਡੀ ਸਰਕਾਰ ਜਿਹੜੀ ਹੈ ਉਹ ਇਸ ਤਰ੍ਹਾਂ ਦੇ ਕੰਮ ਕਰ ਰਹੀ ਹੈ ਜਿਹੜੀ ਕਿ ਅੱਜ ਤੱਕ ਕਿਸੇ ਸਰਕਾਰ ਨੇ ਕਰਨਾ ਤਾਂ ਦੂਰ ਕੀ ਹਿੰਮਤ ਨਹੀਂ ਕੀਤੀ। ਜਿਹੜਾ ਇੱਕ ਥਰਮਲ ਪਲਾਂਟ ਖਰੀਦਿਆ, ਤੁਹਾਨੂੰ ਪਤਾ ਹੈ ਹੁਣੇ ਤਾਜ਼ਾ ਤਾਜ਼ਾ ਦਸ ਸੌ ਅੱਸੀ ਕਰੋੜ ਦਾ, ਅਹ ਬਿਜਲੀ ਜੇ ਲੋਕਾਂ ਨੂੰ ਫ੍ਰੀ ਦੇ ਰਹੇ ਹੈ, ਪਰ ਉਹਨੂੰ ਕਿਸ ਤਰ੍ਹਾਂ ਘੱਟ ਰੇਟ ਤੇ, ਕਿੱਦਾਂ ਸਰਕਾਰ ਤੇ ਉੱਪਰ ਘੱਟ ਵਜਨ ਪਵੇ, ਇਹ ਤੇ ਵੀ ਬਹੁਤ ਜ਼ਿਆਦਾ ਅਹ, ਮੱਥਾ ਪੱਚੀ ਕਰਕੇ ਇਹਨਾਂ ਨੇ ਇਹ ਜਿਹੜਾ ਥਰਮਲ ਪਲਾਂਟ ਖਰੀਦਿਆ। ਜਿੱਥੇ ਪੁਰਾਣੀਆਂ ਸਰਕਾਰਾਂ ਔਰ ਕੇਂਦਰ ਸਰਕਾਰ ਸਰਕਾਰਾਂ ਦੀ ਜਿਹੜੀ ਪ੍ਰਾਪਰਟੀ ਉਹ ਵੇਚਦੀਆਂ ਸੀਗੀਆਂ, ਪੰਜਾਬ ਸਰਕਾਰ ਨੇ ਉਲਟ ਕੀਤਾ ਕਿ ਉਹ ਖਰੀਦ ਕੇ ਤਾਂ ਕਿ ਆਮ ਲੋਕਾਂ ਨੂੰ ਜਿਹੜੀ ਬਿਜਲੀ ਹੈ ਉਹਦਾ ਸਸਤੀ ਮਿਲੇ ਜਿਹੜੀਆਂ ਫੈਕਟਰੀਆਂ ਨੂੰ ਸਸਤੀ ਮਿਲੇ ਔਰ ਆਪਣਾ ਕੋਲੇ ਦੀ ਖਾਨ ਜਿਹੜੀ ਹੈ, ਉਹ ਪਹਿਲੀ ਵਾਰ ਹੋਇਆ ਕਿ ਕਿਸੇ ਸਰਕਾਰ ਨੇ ਜਾ ਕੇ ਆਪ ਉਹ ਖਰੀਦੀ ਔਰ ਖਰੀਦ ਕੇ ਆਪਣਾ ਜਿਹੜਾ ਕੋਲਾ ਆਪ ਖੁਦ ਲੈ ਕੇ ਆ ਰਹੇ ਹੈ। ਨਹੀਂ ਤੇ ਪਹਿਲਾਂ ਕੀ ਹੁੰਦਾ ਸੀਗਾ, ਅਸੀਂ ਦੇਖਦੇ ਇੱਕ ਦਿਨ ਦਾ ਕੋਲਾ ਰਹਿ ਗਿਆ, ਚਾਰ ਘੰਟੇ ਦਾ ਕੋਲਾ ਰਹਿ ਗਿਆ, ਲੇਕਿਨ ਹੁਣ ਜਿਹੜੀ ਇਦਾਂ ਦੀ ਪ੍ਰੋਬਲਮ ਕੋਈ ਹੈ ਨਹੀਂ। ਸੋ ਅਹ, ਮੈਂ ਨਹੀਂ ਕਹਿੰਦਾ ਕਿ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਬਿਜਲੀ ਦੀਆਂ ਹੱਲ ਹੋਈਆਂ, ਜਿਹੜੀਆਂ ਥੋੜ੍ਹੀ ਬਹੁਤ ਰਹਿੰਦੀਆਂ ਹੈਗੀਆਂ, ਜਿੱਦਾਂ ਪਹਿਲਾਂ ਵੀ ਸਰਕਾਰ ਨੇ ਆਉਣ ਤੋਂ ਪਹਿਲਾਂ ਕਿਹਾ ਸੀ, ਦੋ ਤੋਂ ਢਾਈ ਕੁ ਸਾਲ ਦੇ ਵਿੱਚ ਇਹ ਸਾਰਾ ਸਿਸਟਮ ਠੀਕ ਹੋ ਜਾਏਗਾ ਔਰ ਬਿਜਲੀ ਜਿਹੜੀ ਹੈ ਨਿਰਵਿਘਨ ਚੌਵੀ ਘੰਟੇ ਜਿਹੜੀ ਹੈ ਉਹ ਮਿਲਿਆ ਕਰੇਗੀ। ਸੋ ਪੰਜਾਬ ਸਰਕਾਰ ਜਿਸ ਤਰ੍ਹਾਂ ਲੋਕਾਂ ਦੇ ਕੰਮ ਕਰ ਰਹੀ ਹੈ, ਜਦੋਂ ਅਸੀਂ ਆਫ the record ਗੱਲ ਕਰਦੇ ਹਾਂ, ਈਵਨ ਵਿਰੋਧੀ ਪਾਰਟੀਆਂ ਦੇ ਜਿਹੜੇ ਲੀਡਰ ਹੈ ਉਹ ਵੀ ਗੱਲ ਕਰਦੇ ਆ ਕਿ ਬਹੁਤ ਵਧੀਆ ਕੰਮ ਹੋ ਰਿਹਾ, ਲੱਗਦਾ ਹੈ ਕਿ ਆਉਣ ਵਾਲੇ ਟਾਈਮ ਤੇ ਸਾਡਾ ਕਿਸੇ ਦਾ ਨੰਬਰ ਨਹੀਂ ਲੱਗਣਾ। ਸੋ ਅਹ, ਵਾਕਿਆ ਹੀ ਅਸੀਂ ਉਮੀਦ ਕਰਦੇ ਹਾਂ ਕਿ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਅਹ, ਮਾਨ ਸਰਕਾਰ ਨੇ ਦੇਖਿਆ ਸੀਗਾ, ਉਹ ਬਹੁਤ ਜਲਦੀ ਪੂਰਾ ਹੋਏਗਾ, ਲੇਕਿਨ ਉਹਦੇ ਲਈ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤਰ੍ਹਾਂ ਸਰਕਾਰ ਦਾ ਸਾਥ ਦਿੰਦੇ ਰਹੋ ਔਰ ਅਹ, ਜੋ ਅੱਜ ਤੱਕ ਕੰਮ ਨਹੀਂ ਹੋਏ ਉਹ ਪੰਜਾਬ ਸਰਕਾਰ ਅਹ, ਜ਼ਰੂਰ ਕਰਾਏਗੀ। ਇੰਨਾ ਹੀ ਬੇਨਤੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।